ਵਾਹਿਗੁਰੂ ਸਾਹਿਬ ਜੀ। ਸ੍ਰੀ ਨਾਨਕ ਪਦ ਪੰਕਜ ਬੰਦਨ ਪੰਕਜ ਬੰਦਨ, ਸਿਮਰੋ ਅੰਗਦ ਦੁਖ ਨਿਕੰਦਨ। ਅਮਰਦਾਸ ਗੁਰ ਹਿਰਦੇ ਧਿਆਵੋ ਜੀ, ਹਿਰਦੇ ਧਿਆਵੋ। ਸ੍ਰੀ ਗੁਰ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਗਨਨ ਕੇ ਨਾਸਕ, ਬਿਗਨਨ ਕੇ ਨਾਸਕ। ਗੁਰ ਹਰਗੋਬਿੰਦ ਸੁਭ ਸਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰ ਹਰਿ ਕ੍ਰਿਸ਼ਨ ਮਨਾਏ ਬਹੋਰੀ, ਤੇਗ ਬਹਾਦਰ ਪਰਮ ਕਿਰਪਾਲਾ, ਪਰਮ ਕਿਰਪਾਲਾ। ਸ੍ਰੀ ਗੁਰ ਗੋਬਿੰਦ ਸਿੰਘ ਵਿਸਾਲਾ। ਤਰੋ ਤਰਾ ਪਰ ਪੁਨ ਪੁਨ ਸੀਸਾ ਜੀ, ਪੁਨ ਪੁਨ ਸੀਸਾ। ਬੰਦੋ ਬਾਰ ਬਾਰ ਜਗਦੀਸਾ, ਬੰਦੋ ਬਾਰ ਬਾਰ ਜਗਦੀਸਾ। ਜਿਸ ਮੈਂ ਅੰਮ੍ਰਿਤ ਗਿਆਨ ਹੈ, ਮਾਨਕ ਭਗਤ ਵਿਰਾਗ। ਗੁਰੂ ਗ੍ਰੰਥ ਸਾਹਿਬ ਉਦਦ, ਬੰਦੋ ਕਰ ਅਨੁਰਾਗ। ਸ੍ਰੀ ਗੁਰ ਸ਼ਬਦ ਕਮਾਏ ਜਿਨ, ਜੀਤੇ ਪੰਚ ਵਿਕਾਰ। ਤਿਨ ਸੰਤਨ ਕੋ ਬੰਦਨਾ, ਸਿਰ ਚਰਨਨ ਪਰ ਧਾਰ। ਏਕੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਬਿਘਨ ਬਿਨਾਸਨ ਸੋਏ। ਵਾਹਿਗੁਰੂ ਜੀ ਕੀ ਫਤਿਹ। ਬਿਘਨ ਬਿਨਾਸਨ ਸੋਏ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗੁਰ ਸਿੱਖ ਰਹਿਤ ਸੁਨੋ ਮੇਰੇ ਮੀਤ, ਉਠ ਪ੍ਰਭਾਤ ਕਰੇ ਹਿਤ ਚੀਤ। ਵਾਹਿਗੁਰੂ ਪੁਨ ਮੰਤਰ ਸੁਜਾਪ, ਕਰ ਇਸਨਾਨ ਪੜੇ ਜਪ ਜਾਪ। ਗੁਰ ਸਿੱਖ ਰਹਿਤ ਸੁਨੋ ਮੇਰੇ ਮੀਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਪੋਥੀ ਪਰਮੇਸ਼ਰ ਕਾ ਥਾਨ, ਸ਼ਬਦ ਗੁਰ ਪੀਰਾ ਗਹਿਰ ਗੰਭੀਰਾ। ਐਸੇ ਦੀਨ ਦਇਆਲ ਸਤਿਗੁਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਮੁਕੱਦਸ ਗੋਦਾਂ ਨਿੱਘ ਮਾਰ ਰਹੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਅਪਾਰ ਮਹਿਰਾਮਤ ਸਦਕਾ ਜੋ ਸੰਗਤਾਂ ਦੇ ਕਹਿਣ ਤੇ ਜੋ ਸਾਡੇ ਪੁਰਾਤਨ ਰਹਿਤਨਾਮੇ ਨੇ ਉਹਨਾਂ ਦੀ ਕਥਾ ਪ੍ਰਾਰੰਭ ਕੀਤੀ ਹੈ। ਤੇ ਜਿਹੜੇ ਰਹਿਤਨਾਮੇ ਦੀ ਪਹਿਲਾਂ ਕਥਾ ਆਰੰਭ ਕੀਤੀ ਹੈ ਉਹ ਸ਼੍ਰੀਮਾਨ ਭਾਈ ਨੰਦ ਲਾਲ ਜੀ, ਜਿਹੜੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬੜੇ ਅਨਲ ਪਿਆਰੇ ਸਿੱਖ ਹੋਏ ਨੇ। ਸਤਿਗੁਰਾਂ ਪ੍ਰਤੀ ਉਹਨਾਂ ਦਾ ਬਹੁਤ ਪਿਆਰ ਰਿਹਾ ਹੈ, ਬਹੁਤ ਸਨੇਹ ਰਿਹਾ ਹੈ ਤੇ ਸਤਿਗੁਰਾਂ ਜੀ ਦੀ ਉਸਤਤ ਪ੍ਰਤੀ ਉਹਨਾਂ ਨੇ ਬਹੁਤ ਸਾਰੀਆਂ ਗਜ਼ਲਾਂ ਵੀ ਰਚੀਆਂ ਨੇ। ਥੋੜਾ ਜਿਹਾ ਉਹਨਾਂ ਬਾਰੇ ਜਾਣ ਲਈਏ। ਭਾਈ ਨੰਦ ਲਾਲ ਸਾਹਿਬ ਜੀ ਜਦੋਂ ਔਰੰਗਜ਼ੇਬ ਵੱਲੋਂ ਧੱਕੇ ਦੇ ਨਾਲ ਉਹਨਾਂ ਨੂੰ ਮੁਸਲਮਾਨ ਬਣਾਉਣ ਲਈ ਕਿਹਾ ਜਾਂਦਾ ਹੈ ਤੇ ਉਹਨਾਂ ਦੀ ਨੌਕਰੀ ਨੂੰ ਛੱਡ ਕੇ ਉਹ ਪਾਤਸ਼ਾਹ ਜੀ ਦੇ ਪਾਸ ਆਉਂਦੇ ਨੇ ਤੇ ਕਲਗੀਧਰ ਪਾਤਸ਼ਾਹ ਜੀ ਉਹਨਾਂ ਨੂੰ ਆਪਣੀ ਸ਼ਰਨ ਵਿੱਚ ਰੱਖਦੇ ਨੇ ਤੇ ਕਿਸੇ ਤਰ੍ਹਾਂ ਦਾ ਉਹਨਾਂ ਤੇ ਧਰਮ ਥੋਪਿਆ ਨਹੀਂ ਜਾਂਦਾ। ਜਿਸ ਤਰ੍ਹਾਂ ਦਾ ਉਹਨਾਂ ਦਾ ਧਰਮ ਹੈ ਉਸੇ ਤਰ੍ਹਾਂ ਉਹਨਾਂ ਨੂੰ ਰਹਿਣ ਲਈ ਕਿਹਾ ਜਾਂਦਾ ਹੈ। ਤੇ ਐਸਾ ਸਤਿਗੁਰਾਂ ਦਾ ਉਹਨਾਂ ਨੇ ਰੂਪ ਚਿਤਵਿਆ ਹੈ ਆਪਣੇ ਅੱਖਰਾਂ ਦੇ ਰਾਹੀਂ, ਆਪਣੀਆਂ ਗਜ਼ਲਾਂ ਦੇ ਰਾਹੀਂ, ਜੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਛਵੀ ਨੂੰ ਹੂਬਹੂ ਬਿਆਨ ਕਰਦਾ ਹੈ। ਤੇ ਉਸੇ ਪ੍ਰਕਾਰ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਹੈ ਤੇ ਗੁਰੂ ਘਰ ਦੇ ਪਿਆਰੇ ਸਿੱਖਾਂ ਨੇ ਜਿਵੇਂ ਜਿਵੇਂ ਰਹਿਤ ਮਰਿਆਦਾ ਪਤਾ ਸੀ ਉਹਨਾਂ ਨੇ ਤਿਵੇਂ ਤਿਵੇਂ ਰਹਿਤਨਾਮੇ ਜਿਹੜੇ ਲਿਖੇ ਨੇ, ਜਿਨ੍ਹਾਂ ਦੇ ਵਿੱਚ ਭਾਈ ਨੰਦ ਲਾਲ ਸਾਹਿਬ ਜੀ ਦਾ ਰਹਿਤਨਾਮਾ ਆਉਂਦਾ ਹੈ, ਭਾਈ ਦਇਆ ਸਿੰਘ ਸਾਹਿਬ ਜੀ ਦਾ ਆਉਂਦਾ ਹੈ, ਭਾਈ ਸਾਹਿਬ ਸਿੰਘ ਜੀ ਦਾ, ਭਾਈ ਚੌਪਾ ਸਿੰਘ ਦਾ, ਭਾਈ ਪ੍ਰਹਲਾਦ ਸਿੰਘ ਦਾ, ਇਸ ਤਰ੍ਹਾਂ ਹੋਰ ਵੀ ਕਈ ਪੁਰਾਤਨ ਸਾਨੂੰ ਰਹਿਤਨਾਮੇ ਮਿਲਦੇ ਨੇ। ਸਤਿਗੁਰੂ ਸਾਡੇ ਤੇ ਅਪਾਰ ਮਹਿਰਾਮਤ ਬਖਸ਼ਿਸ਼ ਕਰਨ। ਜਿਵੇਂ ਜਿਵੇਂ ਸਾਨੂੰ ਰਹਿਤਨਾਮਿਆਂ ਦੀ ਜਾਣਕਾਰੀ ਮਿਲਦੀ ਹੈ ਤਿਵੇਂ ਤਿਵੇਂ ਆਪ ਸੰਗਤਾਂ ਦੇ ਸਪੁਰਦ ਕਰਾਂਗੇ।
ਆਓ ਭਾਈ ਨੰਦ ਲਾਲ ਸਾਹਿਬ ਜੀ ਦੇ ਰਹਿਤਨਾਮੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਲਵਾਈਏ ਹਾਜ਼ਰੀ। ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰ ਸਿੱਖ ਰਹਿਤ ਸੁਨੋ ਮੇਰੇ ਮੀਤ।
ਇੱਕ ਵਾਰੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਸ ਭਾਈ ਨੰਦ ਲਾਲ ਸਾਹਿਬ ਜੀ ਬੈਠੇ ਹੋਏ ਨੇ ਤੇ ਸਤਿਗੁਰਾਂ ਨੂੰ ਬੇਨਤੀ ਕਰਦੇ ਨੇ, ਸਤਿਗੁਰੂ ਜੀ ਸਾਨੂੰ ਗੁਰਸਿੱਖ ਦੀ ਰਹਿਣੀ ਬਾਰੇ ਦੱਸੋ, ਸਾਨੂੰ ਜਾਣੂ ਕਰਵਾਓ ਕਿ ਗੁਰਸਿੱਖ ਦੀ ਰਹਿਣੀ ਕੈਸੀ ਹੁੰਦੀ ਹੈ। ਤੇ ਉਸ ਸਮੇਂ ਜਦੋਂ ਬੇਨਤੀ ਕਰਦੇ ਨੇ, ਨਿਵੇਦਨ ਕਰਦੇ ਨੇ, ਤੇ ਸਤਿਗੁਰੂ ਜੀ ਫਿਰ ਬਚਨ ਕਰਦੇ ਨੇ, ਗੁਰਸਿੱਖ ਰਹਿਤ ਸੁਨੋ ਮੇਰੇ ਮੀਤ। ਭਾਵ ਕਿ ਹੇ ਗੁਰਸਿੱਖ, ਜੋ ਗੁਰੂ ਸਿੱਖ ਦੀ, ਗੁਰੂ ਦੇ ਸਿੱਖ ਦੀ ਰਹਿਤ ਹੈ ਉਸ ਨੂੰ ਸੁਣਨਾ ਕਰੋ।
ਉਠ ਪ੍ਰਭਾਤ ਕਰੇ ਹਿਰਦ ਚੀਤ।
ਕੀ ਕਰਦਾ ਏ ਗੁਰਸਿੱਖ? ਕੀ ਹੈ? ਉੱਠ ਕੇ, ਪ੍ਰਭਾਤ ਦਾ ਭਾਵ ਹੁੰਦਾ ਹੈ ਸਵੇਰ, ਸਵੇਰ ਵੇਲੇ ਉੱਠ ਕੇ ਤੇ ਚਿੱਤ ਦੇ ਵਿੱਚ ਜਿਹੜਾ ਅਕਾਲ ਪੁਰਖ ਵਾਹਿਗੁਰੂ ਨੂੰ ਸਿਮਰਦਾ ਹੈ,
ਵਾਹਿਗੁਰੂ ਪੁਨ ਮੰਤਰ ਸੁਜਾਪ।
ਅੰਮ੍ਰਿਤ ਵੇਲਾ ਸਾਂਭਦਾ ਹੈ ਤੇ ਅੰਮ੍ਰਿਤ ਵੇਲੇ ਉੱਠ ਕੇ ਕੀ ਕਰਦਾ ਹੈ? ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦਾ ਹੈ। ਤੇ ਜਾਪ ਕਰਨ ਉਪਰੰਤ ਫਿਰ ਸਤਿਗੁਰੂ ਜੀ ਕੀ ਬਿਆਨ ਕਰਦੇ ਹਨ?
ਕਰ ਇਸ਼ਨਾਨ ਪੜੇ ਜਪ ਜਾਪ।
ਸਤਿਗੁਰੂ ਜੀ ਸਿੱਖ ਦੀ ਰਹਿਣੀ ਦੱਸ ਰਹੇ ਨੇ ਕਿ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠਦੇ ਸਾਰ ਪਹਿਲਾਂ ਗੁਰ ਮੰਤਰ, ਮੂਲ ਮੰਤਰ ਦਾ ਅਭਿਆਸ ਕਰਨਾ ਹੈ, ਕਰਨ ਉਪਰੰਤ ਫਿਰ ਸਿੱਖ ਨੇ ਇਸ਼ਨਾਨ ਕਰਨਾ ਹੈ। ਤੇ ਇਸ਼ਨਾਨ ਕਰਨ ਤੋਂ ਬਾਅਦ ਜੋ ਸਤਿਗੁਰਾਂ ਨੇ ਨਿਤਨੇਮ ਦੀਆਂ ਬਾਣੀਆਂ ਬਖਸ਼ਿਸ਼ ਕੀਤੀਆਂ ਹੋਈਆਂ ਨੇ ਉਹਨਾਂ ਨੂੰ ਪੜ੍ਹਨਾ ਹੈ।
ਦਰਸ਼ਨ ਕਰੇ ਮੇਰਾ ਪੁਨ ਆਏ।
ਜਦੋਂ ਨਿਤਨੇਮ ਦੀਆਂ ਬਾਣੀਆਂ ਦਾ ਜਾਪ ਹੋ ਜਾਵੇ ਫਿਰ ਆਣ ਕਰਕੇ ਮੇਰਾ ਦਰਸ਼ਨ ਕਰਨਾ ਹੈ।
ਅਦਬ ਸਿਉ ਬੈਠ ਰਹੇ ਚਿਤ ਲਾਏ।
ਕੀ ਕਰਨਾ ਹੈ ਕਿ ਦਰਬਾਰ ਦੇ ਵਿੱਚ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨ ਕਰਨਾ ਜਾਣਾ ਹੈ, ਅਦਬ ਦੇ ਨਾਲ ਬੈਠ ਕਰਕੇ ਚਿੱਤ ਲਾ ਕੇ ਗੁਰੂ ਘਰ ਬੈਠਣਾ ਹੈ।
ਤੀਨ ਪਹਿਰ ਜਬ ਬੀਤੇ ਜਾਣ।
ਇਸ ਤਰ੍ਹਾਂ ਸ਼ਾਮ ਬਾਰੇ ਦੱਸਦੇ ਨੇ ਕਿ ਜਦੋਂ ਅੰਮ੍ਰਿਤ ਵੇਲੇ ਦੇ ਨਿਤਨੇਮ ਤੋਂ ਬਾਅਦ ਜੋ ਤਿੰਨ ਪਹਿਰ ਲੰਘ ਜਾਣ, ਭਾਵ ਇੱਕ ਪਹਿਰ 3 ਘੰਟੇ ਦਾ ਹੁੰਦਾ, ਜਦੋਂ ਤਿੰਨ ਪਹਿਰ ਲੰਘ ਜਾਣ ਫੇਰ ਸਿੱਖ ਨੇ ਕੀ ਕਰਨਾ ਹੈ?
ਕਥਾ ਸੁਨੈ ਗੁਰ ਹਿਤ ਚਿਤ ਠਾਨ।
ਤੇ ਚਿੱਤ ਦੇ ਵਿੱਚ ਠਾਣ ਕਰਕੇ, ਭਾਵ ਹਿਰਦੇ ਨੂੰ ਦ੍ਰਿੜ ਕਰਕੇ ਤੇ ਕਥਾ ਸੁਣਨੀ ਹੈ ਗੁਰੂ ਦੇ ਸ਼ਬਦ ਦੀ, ਗੁਰੂ ਕੇ ਇਤਿਹਾਸ ਦੀ। ਸ਼ਬਦ ਜੋ ਮਨੁੱਖ ਨੂੰ ਦ੍ਰਿੜ ਕਰਵਾਉਂਦਾ ਹੈ ਕਿਸ ਤਰ੍ਹਾਂ ਰਹਿਣੀ ਰਹਿਣੀ ਹੈ, ਤੇ ਇਤਿਹਾਸ ਜਿਹੜਾ ਮਨੁੱਖ ਨੂੰ ਇਹ ਸਿਖਾਉਂਦਾ ਹੈ ਕਿ ਜਿਨ੍ਹਾਂ ਨੇ ਉਸ ਸ਼ਬਦ ਨੂੰ ਆਪਣੇ ਜੀਵਨ ਦੇ ਵਿੱਚ ਕਮਾਇਆ ਹੈ ਤੇ ਜੀਵਨ ਦੇ ਵਿੱਚ ਕਮਾ ਕੇ ਤੇ ਫਿਰ ਉਹਨੂੰ ਪ੍ਰਤੱਖ ਕਰਕੇ ਦਿਖਾਇਆ। ਤੇ ਸਤਿਗੁਰੂ ਜੀ ਬਚਨ ਕਰਦੇ ਨੇ ਕਿ ਫਿਰ ਕਥਾ ਸੁਣਨੀ ਹੈ, ਕਥਾ ਵਿਚਾਰ ਸੁਣਨੀ ਹੈ ਗੁਰੂ ਘਰ ਜਾ ਕਰਕੇ।
ਸੰਧਿਆ ਸਮੇਂ ਸੁਨੈ ਰਹਿ ਰਾਸ।
ਸੰਧਿਆ ਦੇ ਵੇਲੇ ਕੀ ਕਰਨਾ ਹੈ? ਭਾਵ ਸ਼ਾਮ ਦੇ ਵੇਲੇ ਫਿਰ ਸੋਧਾਰ ਦਾ ਭਾਵ ਰਹਿਰਾਸ ਸਾਹਿਬ ਬਾਣੀ ਦਾ ਜਾਪ ਕਰਨਾ ਹੈ।
ਕੀਰਤਨ ਕਥਾ ਸੁਨੈ ਹਰ ਜਾਸ।
ਤੇ ਸ਼ਾਮ ਦੇ ਵੇਲੇ ਵੀ ਹਰੀ ਦੇ ਜਸ ਨੂੰ ਗਾਉਣਾ ਕਰਨਾ ਹੈ, ਕੀਰਤਨ ਕਥਾ ਸੁਣਨੀ ਹੈ।
ਇਨ ਪੈ ਨੇਮ ਜੋ ਏਕ ਕਰਾਏ।
ਜਿਹੜਾ ਸਿੱਖ ਕਹਿੰਦੇ ਇਸ ਤਰ੍ਹਾਂ ਆਪਣਾ ਨੇਮ ਨਿਭਾਏਗਾ
ਸੋ ਸਿੱਖ ਅਮਰਪੁਰੀ ਮਹਿ ਜਾਏ।
ਤੇ ਉਹੀ ਸਿੱਖ ਅਮਰਪੁਰੀ ਦੇ ਵਿੱਚ ਜਾਏਗਾ, ਭਾਵ ਉਹਦਾ ਸੱਚਖੰਡ ਦੇ ਵਿੱਚ ਜਾਣਾ ਹੋਵੇਗਾ।
ਪਾਂਚ ਨੇਮ ਕਰ ਸਿੱਖ ਜੋ ਤਾਰਹਿ।
ਪਾਂਚ ਨੇਮ ਭਾਵ ਜਿਹੜਾ ਪੰਜਾਂ ਨੇਮਾਂ ਨੂੰ ਨਿਭਾਵੇ, ਪੰਜ ਬਾਣੀਆਂ ਅੰਮ੍ਰਿਤ ਵੇਲੇ ਦੀਆਂ ਪੜ੍ਹੇ, ਜੋ ਸਤਿਗੁਰਾਂ ਨੇ ਬਖਸ਼ਿਸ਼ ਕੀਤੇ ਹੋਏ ਨੇ, ਪੰਜ ਕਕਾਰ ਜਿਹੜੇ ਆਪਣੇ ਕੋਲ ਰੱਖੇ ਨੇ, ਕੇਸ, ਕੰਘਾ, ਕਛਹਿਰਾ, ਕੜਾ, ਕਿਰਪਾਨ, ਜਿਹੜਾ ਇਹਨਾਂ ਦਾ ਪੰਜਾਂ ਦਾ ਨੇਮ ਨਿਭਾਊਗਾ, ਸਤਿਗੁਰਾਂ ਦੀ ਰਹਿਤ ਨੂੰ ਨਿਭਾਵੇਗਾ।
21 ਕੁਲ ਕੁਟੰਬ ਕਉ ਤਾਰਹਿ।
ਆਪ ਤੇ ਤਰਨਾ ਹੀ ਤਰਨਾ ਹੈ, 21 ਕੁੱਲਾਂ ਤਰ ਜਾਂਦੀਆਂ ਨੇ ਕਹਿੰਦੇ ਉਹਨਾਂ ਦੇ ਪਰਿਵਾਰ ਦੀਆਂ, ਜਿਹੜਾ ਗੁਰਸਿੱਖ ਆਪਣੀ ਰਹਿਤ ਬਹਿਤ ਵਿੱਚ ਪੂਰਾ ਰਹਿੰਦਾ ਹੈ।
ਤਾਰੇ ਕੁਟੰਬ ਮੁਕਤ ਸੋ ਹੋਏ।
ਆਪ ਤੇ ਮੁਕਤ ਹੋਣਾ ਹੀ ਹੋਣਾ ਹੈ, ਕੁਟੰਬ ਭਾਵ ਆਪਣੇ ਪਰਿਵਾਰ ਨੂੰ ਵੀ ਤਾਰ ਲੈਂਦਾ ਹੈ।
ਜਨਮ ਮਰਨ ਨਹਿ ਪਾਵਹਿ ਸੋਏ।
ਨਾ ਤੇ ਭਾਊ ਉਸ ਦਾ ਜਨਮ ਰਹਿੰਦਾ ਹੈ ਤੇ ਨਾ ਉਸ ਦਾ ਮਰਨ ਰਹਿੰਦਾ ਹੈ, ਭਾਵ ਜਨਮ ਮਰਨ ਉਸ ਦੇ ਦੋਵੇਂ ਕੱਟੇ ਜਾਂਦੇ ਨੇ। ਜਿਹੜਾ ਮਨੁੱਖ ਦਾ ਮਨ ਭਟਕਦਾ ਹੈ, ਆਤਮਾ ਭਟਕ ਰਹੀ ਹੈ, ਜੋ ਗੁਰੂ ਦੇ ਸ਼ਬਦ ਨੂੰ ਕਮਾ ਲੈਂਦਾ ਹੈ, ਗੁਰੂ ਦੀ ਰਹਿਣੀ ਨੂੰ ਕਮਾ ਲੈਂਦਾ ਹੈ, ਕਹਿੰਦੇ ਉਹਦਾ ਜਨਮ ਤੇ ਮਰਨ ਦੋਵੇਂ ਕੱਟੇ ਜਾਂਦੇ ਹਨ।
ਨੰਦ ਲਾਲ ਵਾਚ ਤੁਮ ਜੋ ਕਹਾ ਗੁਰਦੇਵ ਜੀ।
ਤੇ ਫੇਰ ਭਾਈ ਨੰਦ ਲਾਲ ਸਾਹਿਬ ਜੀ ਕਹਿੰਦੇ ਹਨ, ਤੁਸੀਂ ਜੋ ਗੁਰੂ ਸਾਹਿਬ ਜੀ ਸਾਨੂੰ ਕਹਿਣਾ ਕੀਤਾ ਹੈ
ਦਰਸ਼ਨ ਕਰ ਮੋਹ ਆਏ।
ਤੇ ਜਿਹੜੇ ਤੁਸੀਂ ਕਿਹਾ ਹੈ ਕਿ ਮੇਰੇ ਦਰਸ਼ਨ ਕਰਨੇ ਹਨ,
ਲਖੀਏ ਤੁਮਰਾ ਦਰਸ ਕਹਾਂ।
ਤੇ ਸਤਿਗੁਰ ਗਰੀਬ ਨਵਾਜ ਸਤਿਗੁਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਲਖੀਏ ਦਾ ਭਾਵ ਹੁੰਦਾ ਜਾਣਨਾ, ਤੁਹਾਡੇ ਦਰਸ਼ਨ ਅਸੀਂ ਕਿੱਥੇ ਪਾਉਣਾ ਕਰੀਏ,
ਕਹੋ ਮੋਹਿ ਸਮਝਾਏ।
ਤੇ ਸਤਿਗੁਰ ਜੀ ਉਹ ਵੀ ਸਾਨੂੰ ਸਮਝਾ ਦੇਣਾ ਕਰੋ।
ਸ਼੍ਰੀ ਗੁਰੂ ਵਾਚ ਤੀਨ ਰੂਪ ਹੈ ਮੋਹ ਕੇ।
ਇਸ ਤਰ੍ਹਾਂ ਸਤਿਗੁਰਾਂ ਨੇ ਫਿਰ ਕਹਿਣਾ ਕੀਤਾ ਹੈ ਕਿ ਭਾਈ ਨੰਦ ਲਾਲ ਜੀ ਉਹ ਸਾਡੇ ਤਿੰਨ ਰੂਪ ਹਨ,
ਸੁਣੋ ਨੰਦ ਚਿਤ ਲਾਏ।
ਤੇ ਚਿੱਤ ਲਾ ਕੇ ਧਿਆਨ ਲਾ ਕੇ ਚੁਕੰਨੇ ਹੋ ਕੇ ਸੁਣਨਾ ਕਰੋ।
ਨਿਰਗੁਣ ਸਰਗੁਣ ਗੁਰ ਸ਼ਬਦ।
ਤਿੰਨ ਰੂਪ ਦੱਸੇ ਨੇ ਸਤਿਗੁਰਾਂ ਨੇ, ਇੱਕ ਦੱਸਿਆ ਹੈ ਨਿਰਗੁਣ, ਇੱਕ ਦੱਸਿਆ ਹੈ ਸਰਗੁਣ, ਤੇ ਤੀਜਾ ਰੂਪ ਸਤਿਗੁਰੂ ਜੀ ਗੁਰ ਸ਼ਬਦ ਦਾ ਦੱਸਦੇ ਹਨ,
ਕਹੋ ਤੋਹੇ ਸਮਝਾਏ।
ਉਹ ਤੁਹਾਨੂੰ ਅਸੀਂ ਸਮਝਾਉਣੇ ਹਾਂ।
ਚੌਪਈ ਏਕ ਰੂਪ ਤਿਹੁ ਗੁਣ ਤੇ ਪਰੇ।
ਸਤਿਗੁਰੂ ਜੀ ਬਚਨ ਕਰਦੇ ਨੇ, ਕਹਿੰਦੇ ਇੱਕ ਸਾਡਾ ਰੂਪ ਹੈ ਜਿਹੜਾ ਤਿੰਨਾਂ ਗੁਣਾਂ ਤੋਂ ਪਰੇ ਹੈ, ਭਾਵ ਜਿਹੜਾ ਰਜਗੁਣ, ਤਮਗੁਣ, ਸਤਗੁਣ ਦੇ ਵਿੱਚ ਨਹੀਂ ਜੇ ਆਉਂਦਾ, ਉਹ ਰੂਪ ਹੈ ਕਹਿੰਦੇ ਜਿਹਨੂੰ ਨਿਰਗੁਣ ਸਰੂਪ ਕਹਿੰਦੇ ਨੇ। ਕਹਿੰਦੇ ਉਹ ਸਾਡਾ ਰੂਪ ਹੈ ਜਿਹੜਾ ਤਿੰਨਾਂ ਗੁਣਾਂ ਤੋਂ ਪਰੇ ਹੈ,
ਨੇਤ ਨੇਤ ਜਿਹ ਨਿਗਮ ਉਚਰੇ।
ਜਿਹੜਾ ਨੇਤ ਨੇਤ ਜਿਹਨੂੰ ਨਮੋ ਨਮੋ ਭਾਵ ਨਮਸਕਾਰ ਹੈ ਸਾਡੀ,
ਘਟ ਘਟ ਵਿਆਪਕ ਅੰਤਰ ਜਾਮੀ।
ਉਹ ਜਿਹੜਾ ਅਕਾਲ ਪੁਰਖ ਵਾਹਿਗੁਰੂ ਦਾ ਸਰੂਪ ਹੈ ਅੰਤਰਜਾਮੀ, ਜਿਹੜਾ ਸਾਰਿਆਂ ਦੇ ਹਿਰਦੇ ਦੀ ਜਾਣਨ ਵਾਲਾ ਹੈ, ਉਹ ਘਟ ਘਟ ਦੇ ਵਿੱਚ ਵਸਦਾ। ਜੋ ਸਤਿਗੁਰੂ ਜੀ ਬਚਨ ਕਰਦੇ ਨੇ, ਘਟ ਘਟ ਮੈਂ ਹਰ ਜੂ ਬਸੈ, ਉਹ ਜਿਹੜਾ ਅਕਾਲ ਪੁਰਖ ਵਾਹਿਗੁਰੂ ਘਟ ਘਟ ਦੇ ਵਿੱਚ ਵਸਣ ਵਾਲਾ ਹੈ।
ਪੂਰ ਰਹਿਓ ਜਿਉ ਜਲ ਘਟ ਪਾਨੀ।
ਜਿਸ ਤਰ੍ਹਾਂ ਕਹਿੰਦੇ ਨੇ ਕਿ ਜਲ ਘਟ ਪਾਣੀ, ਜਿਸ ਤਰ੍ਹਾਂ ਜਲ ਦੇ ਵਿੱਚ ਭਾਵ ਜਲ ਪਾਣੀ ਦੇ ਵਿੱਚ ਆਪਸ ਮਿਲ ਜਾਂਦੀਆਂ ਨੇ ਕਿਰਨ ਜਿਹੜੀਆਂ ਛੱਲਾਂ ਉੱਠਦੀਆਂ ਨੇ, ਤੇ ਉਸੇ ਪ੍ਰਕਾਰ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਸਾਰਿਆਂ ਦੇ ਵਿੱਚ ਵਿਆਪਕ ਹੈ।
ਦੂਸਰ ਰੂਪ ਗ੍ਰੰਥ ਜੀ ਜਾਨੋ।
ਤੇ ਦੂਸਰਾ ਰੂਪ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੱਸਦੇ ਨੇ, ਦੂਸਰਾ ਰੂਪ ਸਾਡਾ ਗ੍ਰੰਥ ਜੀ ਹਨ, ਭਾਵ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਪਹਿਲੇ ਗੁਰੂ ਸਤਿਗੁਰੂ ਜੀ ਰੂਪ ਦੱਸਦੇ ਨੇ ਜਿਹੜਾ ਨਿਰਗੁਣ ਰੂਪ ਹੈ, ਦੂਸਰਾ ਗੁਰ ਸ਼ਬਦ ਦਾ ਰੂਪ ਹੈ ਜਿਹੜਾ ਤੁਸੀਂ ਕਹਿੰਦੇ ਸਾਡਾ ਗ੍ਰੰਥ ਜੀ ਰੂਪ ਜਾਣਨਾ ਕਰੋ।
ਆਪਣੇ ਅੰਗ ਮੇਰੇ ਕਰ ਮਾਨੋ।
ਕਹਿੰਦੇ ਉਹਨਾਂ ਨੂੰ ਤੁਸੀਂ ਸਾਡੇ ਅੰਗ ਮੰਨਣਾ ਹੈ, ਭਾਵ ਸਾਡੇ ਤੋਂ ਵੱਖਰਾ ਨਹੀਂ ਮੰਨਣਾ, ਸਾਡੇ ਉਹ ਸਰੀਰ ਦਾ ਅੰਗ ਹੈ।
ਰੋਮ ਰੋਮ ਅਛਰ ਸੋ ਲਹੋ।
ਜਿਹੜਾ ਉਹਦੇ ਵਿੱਚ ਅੱਖਰ ਅੱਖਰ ਲਿਖਿਆ ਹੋਇਆ ਹੈ ਨਾ, ਉਹ ਸਾਡਾ ਰੋਮ ਰੋਮ ਹੈ। ਭਾਵ ਰੋਮ ਦਾ ਭਾਵ ਹੁੰਦਾ ਕੇਸ, ਕਹਿੰਦੇ ਸਾਡੇ ਕੇਸ ਹਨ ਉਹ ਸਾਰੇ।
ਬਾਤ ਜਥਾਰਥ ਤੁਮ ਸੋ ਕਹੋ।
ਤੈਂ ਪੱਕੇ ਤੌਰ ਤੇ ਕਹਿੰਦੇ ਤੁਹਾਨੂੰ ਇਹ ਜਿਹੜੀ ਗੱਲ ਕਹਿੰਦੇ ਹਾਂ, ਪਹਿਲਾ ਰੂਪ ਹੈ ਸਾਡਾ ਨਿਰਗੁਣ, ਸਰਗੁਣ ਸਰੂਪ ਸਾਡਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਹਨ, ਤੇ ਜਿਹੜੇ ਵਿੱਚ ਅੱਖਰ ਲਿਖੇ ਹੋਏ ਨੇ ਨਾ, ਇਹ ਸਾਡੇ ਲਿਖੇ ਹੋਏ ਅੱਖਰ ਸਾਡੇ ਰੋਮ ਨੇ।
ਜੋ ਸਿੱਖ ਗੁਰ ਦਰਸ਼ਨ ਕੀ ਚਾਹੇ।
ਜਿਹਦੇ ਹਿਰਦੇ ਦੇ ਵਿੱਚ ਇੱਛਾ ਹੈ ਨਾ ਕਿ ਮੈਂ ਗੁਰੂ ਦੇ ਦਰਸ਼ਨ ਕਰਨੇ ਹਨ,
ਦਰਸ਼ਨ ਕਰੇ ਗ੍ਰੰਥ ਜੀ ਆਹੇ।
ਤੇ ਆ ਕੇ ਸ਼ਰਧਾ ਦੇ ਨਾਲ, ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਨ।
ਪ੍ਰਭਾਤ ਸਮੇਂ ਕਰ ਕੈ ਇਸਨਾਨ।
ਪ੍ਰਭਾਤ ਭਾਵ ਅੰਮ੍ਰਿਤ ਵੇਲਾ ਜਦੋਂ ਹੁੰਦਾ ਹੈ ਤੇ ਅੰਮ੍ਰਿਤ ਵੇਲੇ ਕਹਿੰਦੇ ਇਸ਼ਨਾਨ ਕਰ ਕਰਕੇ ਸਤਿਗੁਰੂ ਜੀ ਬਚਨ ਕਰਦੇ ਨੇ ਕਿ ਗੁਰੂ ਦੇ ਸਿੱਖ ਨੇ ਜਿਹੜਾ ਇੱਕ ਪੈਰ ਰਹਿੰਦਿਆਂ ਇਸ਼ਨਾਨ ਕਰਕੇ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਨਾ ਹੈ। ਕਹਿੰਦੇ ਪ੍ਰਭਾਤ ਸਮੇਂ ਕਰਕੇ ਇਸ਼ਨਾਨ ਕੀ ਅੰਮ੍ਰਿਤ ਵੇਲੇ ਇਸ਼ਨਾਨ ਕਰ ਕਰਕੇ
ਤੀਨ ਪ੍ਰਦਸ਼ਨਾ ਕਰੈ ਸੁਜਾਨ।
ਆ ਕੇ ਸਤਿਗੁਰਾਂ ਦੀਆਂ ਪ੍ਰਦਰਸ਼ਨਾ ਕਰਨੀਆਂ ਨੇ। ਤੀਨ ਪ੍ਰਦਰਸ਼ਨਾ ਕਰੇ ਸੁਜਾਨ, ਸੁਜਾਨ ਦਾ ਭਾਵ ਹੁੰਦਾ ਸ਼੍ਰੇਸ਼ਟ ਪੁਰਖ, ਸਿਆਣਾ ਪੁਰਖ, ਆਣ ਕਰਕੇ ਸਤਿਗੁਰਾਂ ਦੀ ਪ੍ਰਦਰਸ਼ਨਾ ਕਰਨਾ ਕਰੇ।
ਸ਼ਬਦ ਸੁਨੈ ਗੁਰ ਹਿਤ ਚਿਤ ਲਾਏ।
ਹਿੱਤ ਚਿੱਤ ਲਾ ਕੇ ਪਿਆਰ ਨਾਲ ਹਿਰਦੇ ਦੇ ਵਿੱਚ ਧਾਰ ਕਰਕੇ ਕਹਿੰਦੇ ਗੁਰੂ ਦੇ ਸ਼ਬਦ ਨੂੰ ਸੁਣਨਾ ਕਰੇ।
ਗਿਆਨ ਸ਼ਬਦ ਗੁਰ ਸੁਨੈ ਸੁਨਾਏ।
ਕੀ ਕਰਨਾ ਹੈ? ਗੁਰੂ ਦੇ ਸ਼ਬਦ ਨੂੰ ਸੁਣਨਾ ਹੈ ਤੇ ਸੁਣ ਕੇ ਨਾਲ ਕਿਸੇ ਨੂੰ ਸੁਣਾਉਣਾ ਵੀ ਹੈ। ਜਿਤਨਾ ਚਿਰ ਹਿਰਦਾ ਨਹੀਂ ਥਿਰ ਹੋਵੇਗਾ ਉਤਨਾ ਚਿਰ ਅਸੀਂ ਸ਼ਬਦ ਨੂੰ ਸੁਣ ਨਹੀਂ ਜੇ ਸਕਦੇ। ਤੇ ਜਦੋਂ ਸ਼ਬਦ ਸੁਣ ਲਿਆ ਜਾਵੇਗਾ, ਹਿਰਦੇ ਦੇ ਵਿੱਚ ਟਿਕ ਜਾਵੇਗਾ, ਤੇ ਫਿਰ ਕਿਸੇ ਨੂੰ ਸੁਣਾਇਆ ਵੀ ਜਾਵੇਗਾ। ਜੋ ਸਤਿਗੁਰੂ ਜੀ ਬਚਨ ਕਰਦੇ ਨੇ, ਸੁਣਿਆ ਮੰਨਿਆ ਮਨ ਕੀਤਾ ਭਾਉ। ਪਹਿਲੋਂ ਸੁਣਨਾ ਪਵੇਗਾ, ਫਿਰ ਮੰਨਣਾ ਪਵੇਗਾ, ਫਿਰ ਪਿਆਰ ਉਤਪੰਨ ਹੋਵੇਗਾ ਤੇ ਫਿਰ ਹੀ ਕਿਸੇ ਨੂੰ ਕਿਹਾ ਜਾਵੇਗਾ। ਤੇ ਸਤਿਗੁਰੂ ਜੀ ਕਹਿੰਦੇ ਨੇ ਗਿਆਨ ਸ਼ਬਦ ਗੁਰ ਸੁਣੈ ਸੁਣਾਏ, ਨਾਲੇ ਤੇ ਸੁਣਨਾ ਹੈ ਤੇ ਨਾਲੇ ਕਿਸੇ ਨੂੰ ਸੁਣਾਉਣਾ ਹੈ।
ਜੋ ਮਮ ਸਾਥ ਚਹੇ ਕਰ ਬਾਤ।
ਤੇ ਸਤਿਗੁਰੂ ਜੀ ਫਿਰ ਇੱਕ ਜਿਹੜੀ ਸਾਨੂੰ ਵਿਧ ਦੱਸਦੇ ਨੇ, ਕਹਿੰਦੇ ਜੇ ਕਿਸੇ ਨੂੰ ਲੋੜ ਹੈ ਨਾ, ਜ਼ਰੂਰਤ ਹੈ, ਸਾਡੇ ਨਾਲ ਕਿਸੇ ਨੇ ਗੱਲ ਕਰਨੀ ਹੈ,
ਗ੍ਰੰਥ ਜੀ ਪੜੈ ਵਿਚਾਰਹਿ ਸਾਥ।
ਕਹਿੰਦੇ ਗ੍ਰੰਥ ਜੀ ਨੂੰ ਪੜ੍ਹਨਾ ਹੈ, ਨਾਲੇ ਤੇ ਉਹਨੂੰ ਪੜ੍ਹਨਾ ਹੈ, ਨਾਲੇ ਉਹਦੀ ਵਿਚਾਰ ਕਰਨੀ ਹੈ, ਭਾਵ ਗ੍ਰੰਥ ਦਾ ਪਾਠ ਕਰਨਾ
ਜੋ ਮੁਝ ਬਚਨ ਸੁਨਨ ਕੀ ਚਾਹੇ।
ਜੇ ਕਿਸੇ ਦੇ ਹਿਰਦੇ ਦੇ ਵਿੱਚ ਆਸ ਹੈ ਨਾ ਬਚਨ ਸੁਣਨੇ ਨੇ ਗੁਰੂ ਦੇ, ਤੇ ਜੇ ਕਿਸੇ ਦੇ ਹਿਰਦੇ ਦੇ ਵਿੱਚ ਇੱਛਾ ਹੈ ਬਚਨ ਸੁਣਨਾ ਚਾਹੁੰਦਾ ਹੈ,
ਗ੍ਰੰਥ ਵਿਚਾਰ ਸੁਣੋ ਚਿਤ ਲਾਏ।
ਗ੍ਰੰਥ ਨੂੰ ਵਿਚਾਰਨਾ ਕਰੋ, ਭਾਵ ਗੁਰ ਸ਼ਬਦ ਨੂੰ ਪੜ੍ਹੋ ਤੇ ਉਹ ਸ਼ਬਦ ਪੜ੍ਹ ਕੇ ਉਹਨੂੰ ਵਿਚਾਰੋ, ਭਾਵ ਆਪਣੇ ਜੀਵਨ ਦੇ ਵਿੱਚ ਲਾਗੂ ਕਰੋ।
ਮੇਰਾ ਰੂਪ ਗ੍ਰੰਥ ਜੀ ਜਾਨ।
ਕਹਿੰਦੇ ਜਿਹੜਾ ਰੂਪ ਹੈ ਨਾ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪ੍ਰਤੱਖ ਸਾਡੇ ਵਿੱਚ ਹਨ, ਉਹ ਕਹਿੰਦੇ ਸਾਡਾ ਰੂਪ ਜਾਣਨਾ ਕਰੋ, ਸਾਡੇ ਤੋਂ ਵੱਖ ਨਹੀਂ ਨੇ, ਸਾਡਾ ਹੀ ਉਹ ਰੂਪ ਹੈ।
ਇਸਮੇ ਭੇਦ ਨ ਰੰਚਕ ਮਾਨ।
ਰੰਚਕ ਦਾ ਭਾਵ ਹੁੰਦਾ ਹੈ ਥੋੜਾ ਜਿੰਨਾ, ਕਹਿੰਦੇ ਮਾਸਾ ਜਿੰਨਾ ਵੀ ਭੇਦ ਨਹੀਂ ਜੇ ਜਾਣਨਾ, ਗ੍ਰੰਥ ਨੂੰ ਸਾਡੇ ਤੋਂ ਵੱਖ ਨਹੀਂ ਜਾਣਨਾ। ਗ੍ਰੰਥ ਵਿੱਚ ਸਾਡੀ ਆਤਮਾ ਹੈ ਤੇ ਪੰਥ ਸਾਡਾ ਸਰੀਰ ਹੈ। ਤੇ ਮੇਰਾ ਰੂਪ ਗ੍ਰੰਥ ਜੀ ਜਾਣ, ਇਸਮੇ ਭੇਦ ਨਾ ਰੰਚਕ ਮਾਨ, ਮਾਸਾ ਜਿੰਨਾ ਤੁਸੀਂ ਭੇਦ ਨਹੀਂ ਜੇ ਜਾਣਨਾ।
ਤੀਸਰ ਰੂਪ ਸਿੱਖ ਹੈ ਮੋਰ।
ਹੁਣ ਦੋ ਰੂਪ ਤੇ ਸਤਿਗੁਰਾਂ ਨੇ ਦੱਸ ਦਿੱਤੇ ਨੇ, ਤੀਸਰਾ ਰੂਪ ਸਤਿਗੁਰੂ ਜੀ ਬਿਆਨ ਕਰ ਰਹੇ ਨੇ। ਕਹਿੰਦੇ ਤੀਸਰਾ ਰੂਪ ਸਿੱਖ ਹੈ ਮੋਰ, ਕਹਿੰਦੇ ਤੀਜਾ ਰੂਪ ਸਾਡਾ ਸਿੱਖ ਹੈ,
ਗੁਰਬਾਣੀ ਰਤ ਜਿਹ ਨਿਸਪੋਰ।
ਜਿਹੜਾ ਕਹਿੰਦੇ ਆਪਣਾ ਜਿਹਨੇ ਹਿਰਦਾ ਗੁਰਬਾਣੀ ਦੇ ਨਾਲ ਰਤਿਆ ਹੋਇਆ ਹੈ, ਜਿਹਦਾ ਹਿਰਦਾ ਮਨ ਤੇ ਤਨ ਗੁਰਬਾਣੀ ਦੇ ਨਾਲ ਨਿਸ ਦਿਨ ਭਾਵ ਦਿਨ ਰਾਤ ਜਿਨ੍ਹਾਂ ਦਾ ਹਿਰਦਾ ਗੁਰਬਾਣੀ ਦੇ ਵਿੱਚ ਲੱਗਾ ਰਹਿੰਦਾ ਹੈ।
ਵਿਸਾਹੁ ਪ੍ਰੀਤ ਗੁਰ ਸ਼ਬਦ ਜੋ ਤਰੇ।
ਕਹਿੰਦੇ ਵਿਸਾਹੋ ਪ੍ਰੀਤ, ਭਾਵ ਜਿਹੜਾ ਵਿਸਾਹ ਤੇ ਸ਼ਬਦ ਜਿਹੜਾ ਪ੍ਰੀਤ ਹੈ ਉਹ ਗੁਰ ਸ਼ਬਦ ਦੇ ਨਾਲ ਜੋੜ ਕੇ ਰੱਖਦਾ ਹੈ, ਜਿਹਦਾ ਪਿਆਰ ਸ਼ਬਦ ਦੇ ਨਾਲ ਜੁੜਿਆ ਹੋਇਆ। ਹੁਣ ਸਤਿਗੁਰੂ ਜੀ ਸਿੱਖ ਦੀ ਪਰਿਭਾਸ਼ਾ ਦੇ ਰਹੇ ਨੇ ਕਿ ਸਿੱਖ ਕੈਸਾ ਹੋਣਾ ਚਾਹੀਦਾ ਹੈ, ਤੇ ਤੀਜਾ ਰੂਪ ਵੀ ਸਾਡਾ ਸਿੱਖ ਹੈ। ਉਹ ਰੂਪ ਸਿੱਖ ਦੇ ਵਿੱਚ ਸਤਿਗੁਰੂ ਜੀ ਕਹਿੰਦੇ ਤੁਸੀਂ ਸਾਡਾ ਵੇਖ ਸਕਦੇ ਹੋ। ਤੇ ਸਤਿਗੁਰੂ ਜੀ ਬਚਨ ਕਰ ਰਹੇ ਨੇ ਕਿ ਵਿਸਾਹੋ ਪ੍ਰੀਤ ਗੁਰ ਸ਼ਬਦ ਜੋ ਧਰੇ, ਜਿਹੜਾ ਪ੍ਰੀਤੀ ਪਿਆਰ ਆਪਣਾ ਗੁਰੂ ਦੇ ਸ਼ਬਦ ਦੇ ਨਾਲ ਧਰਦਾ ਹੈ,
ਗੁਰ ਕਾ ਦਰਸ਼ਨ ਨਿਤ ਉਠ ਕਰੇ।
ਉੱਠ ਕਰਕੇ ਭਾਵ ਅੰਮ੍ਰਿਤ ਵੇਲੇ ਨੂੰ ਸਾਂਭਦਾ ਹੈ ਤੇ ਉੱਠ ਕੇ ਕਹਿੰਦੇ ਗੁਰੂ ਦਾ ਸ਼ਬਦ ਜਿਹੜਾ ਹਿਰਦੇ ਦੇ ਵਿੱਚ ਵਿਚਾਰਦਾ ਹੈ ਤੇ ਸਤਿਗੁਰਾਂ ਦੇ ਦਰਸ਼ਨਾਂ ਨੂੰ ਕਰਦਾ ਹੈ।
ਗਿਆਨ ਸ਼ਬਦ ਗੁਰ ਸੁਣੇ ਸੁਨਾਏ।
ਨਾਲੇ ਤੇ ਕਹਿੰਦੇ ਗੁਰੂ ਦੇ ਗਿਆਨ ਨੂੰ ਧਾਰਨ ਕਰਦਾ ਹੈ ਤੇ ਨਾਲੇ ਗੁਰੂ ਦੇ ਸ਼ਬਦ ਨੂੰ ਸੁਣਦਾ ਹੈ ਤੇ ਗੁਰੂ ਦੇ ਸ਼ਬਦ ਨੂੰ ਸੁਣਾਉਂਦਾ ਹੈ।
ਜਪ ਜੀ ਜਾਪ ਪੜੇ ਚਿਤ ਲਾਏ।
ਜਪ ਜੀ ਦਾ ਪਾਠ ਕਰਦਾ ਹੈ, ਜਾਪ ਸਾਹਿਬ ਦਾ ਪਾਠ ਕਰਦਾ ਹੈ, ਤਾਂ ਪ੍ਰਸਾਦ ਸਵਈਏ ਭਾਵ ਆਨੰਦ ਸਾਹਿਬ ਦੀ ਬਾਣੀ ਜੋ ਨਿਤਨੇਮ ਦੀਆਂ ਬਾਣੀਆਂ ਨੇ ਉਹਨਾਂ ਨੂੰ ਪੜ੍ਹਦਾ ਹੈ, ਕਹਿੰਦੇ ਉਹ ਸੁਣਦਾ ਹੈ, ਪੜ੍ਹਦਾ ਹੈ, ਗੁਰਬਾਣੀ ਨੂੰ ਕਮਾਉਂਦਾ ਹੈ, ਉਹ ਪੂਰਨ ਸਿੱਖ ਹੈ।
ਗੁਰਦੁਆਰਨ ਕਾ ਦਰਸ਼ਨ ਕਰਹਿ।
ਤੇ ਇਹ ਵੀ ਕਿ ਨਹੀਂ ਕਿ ਘਰੇ ਬਾਣੀ ਪੜ੍ਹੀ ਜਾਂਦਾ ਹੈ, ਜਾ ਕੇ ਗੁਰੂ ਘਰ ਜਾ ਕੇ ਸਤਿਗੁਰਾਂ ਦੇ ਦਰਸ਼ਨ ਵੀ ਕਰਦਾ ਹੈ।
ਪਰਦਾਰਾ ਕਾ ਤਿਆਗ ਜੋ ਕਰਹਿ।
ਪਰਦਾਰਾ ਭਾਵ ਪਰਾਏ ਧਨ ਦਾ ਜਿਹੜਾ ਤਿਆਗ ਕਰ ਦਿੰਦਾ ਹੈ।
ਗੁਰ ਸਿੱਖ ਸੇਵ ਕਰੇ ਚਿਤ ਲਾਏ।
ਤੇ ਗੁਰੂ ਦੇ ਸਿੱਖਾਂ ਦੀ ਵੀ ਸੇਵਾ ਜਿਹੜਾ ਚਿੱਤ ਲਾ ਕੇ ਕਰਦਾ ਹੈ, ਭਾਵ ਹਿਰਦੇ ਦੇ ਵਿੱਚ ਮਾਣ ਨਹੀਂ ਜੇ ਕਰਦਾ ਕਿ ਮੈਨੂੰ ਸਤਿਗੁਰਾਂ ਨੇ ਐਸੀ ਕਿਰਪਾ ਮੈਂ ਰਾਮਤ ਬਖਸ਼ਿਸ਼ ਕੀਤੀ ਹੈ, ਤੇ ਹਿਰਦੇ ਦੇ ਵਿੱਚ ਚਿੱਤ ਲਾ ਕਰਕੇ, ਹਿਰਦੇ ਦੇ ਵਿੱਚ ਪੂਰਾ ਸਤਿਗੁਰਾਂ ਦਾ ਧਿਆਨ ਧਰ ਕੇ ਕਹਿੰਦੇ ਜਿਹੜਾ ਗੁਰਸਿੱਖਾਂ ਦੀ ਸੇਵਾ ਕਰਦਾ ਹੈ।
ਆਪਾ ਮਨ ਕਾ ਸਗਲ ਮਿਟਾਏ।
ਜਿਸ ਮਨੁੱਖ ਨੇ ਕਹਿੰਦੇ ਆਪਾ ਮਨ ਕਾ ਭਾਵ ਜਿਹਨੇ ਸਾਰਾ ਹੰਕਾਰ ਆਪਣਾ ਤਿਆਗ ਦਿੱਤਾ ਹੈ,
ਇਨ ਕਰਮਨ ਮੈਂ ਜੋ ਪ੍ਰਧਾਨ।
ਜਿਹੜਾ ਇਹਨਾਂ ਕਰਮਾਂ ਦੇ ਵਿੱਚ ਪ੍ਰਧਾਨ ਹੈ ਨਾ, ਜਿਹੜਾ ਅੰਮ੍ਰਿਤ ਵੇਲੇ ਉੱਠਦਾ ਹੈ, ਬਾਣੀ ਪੜ੍ਹਦਾ ਹੈ, ਨਾਮ ਜਪਦਾ ਹੈ, ਸਤਿਗੁਰਾਂ ਦਾ ਰੂਪ ਆਪਣੇ ਹਿਰਦੇ ਦੇ ਵਿੱਚ ਉਜਾਗਰ ਰੱਖਦਾ ਹੈ, ਕਹਿੰਦੇ ਉਹ ਜਿਹੜਾ ਇਹਨਾਂ ਕਰਮਾਂ ਦੇ ਵਿੱਚ ਜਿਹੜਾ ਮਹਾਨ ਸਿੱਖ ਹੈ।
ਸੋ ਸਿੱਖ ਮੇਰਾ ਰੂਪ ਪਹਿਚਾਨ।
ਤੇ ਭਾਈ ਨੰਦ ਲਾਲ ਜੀ, ਉਹ ਸਿੱਖ ਨੂੰ ਮੇਰਾ ਰੂਪ ਜਾਣਨਾ ਕਰਨਾ ਕਰੋ।
ਦੋਹਰਾ ਐਸੇ ਗੁਰ ਸਿੱਖ ਮਾਨ ਹੈ।
ਕਹਿੰਦੇ ਇਹਨਾਂ ਗੁਰਸਿੱਖ ਤੇ ਸਾਨੂੰ ਮਾਣ ਹੈ ਜਿਹੜਾ ਇਸ ਤਰ੍ਹਾਂ ਦੀ ਰਹਿਤ ਬਹਿਤ ਦੇ ਵਿੱਚ ਨਿਪੁੰਨ ਹੈ,
ਸੇਵਾ ਕਰੇ ਜੋ ਕੋਏ।
ਜਿਹੜਾ ਸਿੱਖ ਸੇਵਾ ਕਰਦਾ ਹੈ।
ਤਨ ਮਨ ਧਨ ਪੁੰਨ ਅਰਪ ਕੈ।
ਵੇਖੋ ਸਤਿਗੁਰੂ ਜੀ ਤਿੰਨ ਰੂਪ ਬਿਆਨ ਕਰਦੇ ਨੇ, ਜਿਨੇ ਆਪਣੇ ਤਨ ਨੂੰ, ਮਨ ਨੂੰ ਤੇ ਧਨ ਨੂੰ ਵੀ ਸਤਿਗੁਰੂ ਦੇ ਅੱਗੇ ਅਰਪਣ ਕਰ ਦਿੱਤਾ ਹੈ।
ਸੋ ਮੁਝ ਸੇਵਾ ਹੋਏ।
ਉਹ ਕਹਿੰਦੇ ਸਾਡੀ ਸੇਵਾ ਹੈ, ਸਿੱਖ ਦੀ ਸੇਵਾ ਕਰਨੀ ਕੀ ਹੈ ਕਿ ਜਿਹੜਾ ਆਪਣਾ ਤਨ, ਮਨ, ਧਨ ਆ ਕੇ ਸਾਡੇ ਚਰਨਾਂ ਦੇ ਵਿੱਚ ਰੱਖ ਦਿੰਦਾ ਹੈ, ਤਨ ਦੇ ਨਾਲ ਧਨ ਦੇ ਨਾਲ ਜਿਹੜਾ ਗੁਰਸਿੱਖ ਦੂਜੇ ਸਿੱਖ ਦੀ ਸੇਵਾ ਕਰਦਾ, ਕਹਿੰਦੇ ਉਹ ਸਾਡਾ ਪੂਰਨ ਸਿੱਖ ਹੈ।
ਐਸੇ ਗੁਰ ਸਿੱਖ ਸੇਵਕੀ।
ਕਹਿੰਦੇ ਐਸੇ ਜਿਹੜੇ ਗੁਰਸਿੱਖ ਦੀ ਸੇਵਾ ਕਰਦੇ ਹਨ,
ਮੋਹਿ ਪਹੁੰਚੈ ਆਏ।
ਜੋ ਧਨ ਦਿੰਦਾ ਹੈ, ਤਨ ਦੇ ਮਨ ਦੇ ਨਾਲ ਸੇਵਾ ਕਰਦਾ ਹੈ, ਕਹਿੰਦੇ ਦਿੱਤਾ ਹੋਇਆ ਉਹ ਧਨ ਉਹ ਸਾਡੇ ਕੋਲ ਪਹੁੰਚਣਾ ਹੁੰਦਾ ਹੈ।
ਸੁਨੋ ਨੰਦ ਚਿਤ ਦੇ ਕਰ।
ਇਹ ਕਹਿੰਦੇ ਭਾਈ ਨੰਦ ਲਾਲ ਜੀ, ਉਹ ਚਿੱਤ ਲਾ ਕੇ ਸਾਡੀ ਗੱਲ ਸੁਣਨਾ ਕਰੋ।
ਮੁਕਤ ਬੈਕੁੰਠੈ ਪਾਏ।
ਉਹ ਕਹਿੰਦੇ ਸਿੱਖ ਕੈਸਾ, ਉਹਨੂੰ ਪਦਵੀ ਮਿਲਦੀ ਹੈ ਮੁਕਤ ਬੈਕੁੰਠ, ਕਹਿੰਦੇ ਉਹ ਮੁਕਤੀ ਦੀ ਪਦਵੀ ਨੂੰ ਧਾਰਨ ਕਰਦਾ ਹੈ। ਭਾਵ ਜਿਹਦਾ ਹਿਰਦਾ ਗੁਰੂ ਦੇ ਨਾਲ ਜੁੜ ਜਾਂਦਾ ਹੈ ਨਾ, ਜਿਹਦਾ ਪਿਆਰ ਗੁਰੂ ਦੇ ਨਾਲ ਜੁੜ ਜਾਂਦਾ ਹੈ, ਫਿਰ ਉਹ ਮੁਕਤੀ ਨੂੰ ਨਹੀਂ ਜੇ ਲੋਚਦਾ, ਨਾ ਤੇ ਉਹਨੂੰ ਮੁਕਤੀ ਦੀ ਲੋੜ ਰਹਿੰਦੀ ਹੈ, ਕਿਸੇ ਪ੍ਰਕਾਰ ਦੀ ਵਸਤੂ ਦੀ ਲੋੜ ਨਹੀਂ ਜੇ ਰਹਿੰਦੀ। ਕਹਿੰਦੇ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ। ਉਹਨਾਂ ਦਾ ਹਿਰਦਾ ਗੁਰੂ ਦੇ ਨਾਲ ਜੁੜ ਜਾਂਦਾ ਹੈ ਤੇ ਪ੍ਰੀਤੀ ਉਹਨਾਂ ਦੀ ਗੁਰੂ ਦੇ ਚਰਨਾਂ ਦੇ ਨਾਲ ਪੈ ਜਾਂਦੀ ਹੈ।
ਨੰਦ ਲਾਲ ਉਵਾਚ ਨਿਰਗੁਣ ਸਰਗੁਣ ਗੁਰ ਸ਼ਬਦ।
ਸਤਿਗੁਰਾਂ ਨੇ ਤਿੰਨ ਰੂਪ ਬਿਆਨ ਕੀਤੇ ਨੇ, ਨਿਰਗੁਣ, ਸਰਗੁਣ ਤੇ ਗੁਰ ਸ਼ਬਦ ਦਾ ਰੂਪ ਜਿਹੜਾ ਹੈ।
ਤਹੇ ਰੂਪ ਤੁਮ ਕੀਨ।
ਭਾਈ ਨੰਦ ਲਾਲ ਸਾਹਿਬ ਜੀ ਕਹਿੰਦੇ ਨੇ ਸਤਿਗੁਰੂ ਜੀ ਤੁਸੀਂ ਤਿੰਨ ਰੂਪ ਸਾਨੂੰ ਦੱਸਣਾ ਕੀਤੇ ਹਨ।
ਨਿਰਗੁਣ ਰੂਪ ਨਹੀਂ ਦੇਖੀਏ।
ਸਤਿਗੁਰੂ ਜੀ ਅਸੀਂ ਨਿਰਗੁਣ ਰੂਪ ਜਿਹੜਾ ਉਹ ਨਹੀਂ ਦੇਖਿਆ ਹੈ, ਤੇ ਜਿਹੜਾ ਸਰਗੁਣ ਸਰੂਪ ਹੈ ਉਹ ਤਾਂ ਚਲੋ ਸਿੱਖ ਦੇ ਅਧੀਨ ਤੁਸੀਂ ਦੱਸਿਆ ਹੈ।
ਸਰਗੁਣ ਸਿੱਖ ਅਧੀਨ। ਚੌਪਈ ਤੁਮਰਾ ਨਿਰਗੁਣ ਰੂਪ ਅਪਾਰਾ।
ਸਤਿਗੁਰੂ ਜੀ ਜਿਹੜਾ ਤੁਹਾਡਾ ਨਿਰਗੁਣ ਰੂਪ ਹੈ ਉਹਦੇ ਅਪਾਰਾ ਹੈ, ਜਿਹਦੇ ਕੋਲ ਪਹੁੰਚਿਆ ਨਹੀਂ ਜੇ ਰਹਿ ਸਕਦਾ, ਜਿਹੜਾ ਪਾਰਾਵਾਰ ਤੋਂ ਰਹਿਤ ਹੈ।
ਸੋ ਕਿਮ ਦੇਖੈ ਦੀਨ ਦਿਆਰਾ।
ਸਤਿਗੁਰੂ ਜੀ ਜਿਹੜਾ ਤੁਹਾਡਾ ਤੀਸਰਾ ਸਰੂਪ ਹੈ ਨਾ, ਨਿਰਗੁਣ ਸਰੂਪ, ਸਤਿਗੁਰੂ ਜੀ ਅਸੀਂ ਕਿਸ ਤਰ੍ਹਾਂ ਦੇਖ ਸਕਦੇ ਹਾਂ?
ਜਗਤ ਰੂਪ ਤੁਮ ਕਹੋ ਸੁਹਾਮੀ।
ਸਤਿਗੁਰੂ ਜੀ ਤੁਸੀਂ ਕਹਿਣਾ ਕੀਤਾ ਹੈ ਕਿ ਉਹ ਜਗਤ ਦਾ ਰੂਪ ਹੈ, ਜਗਤ ਸਾਰਾ ਉਸ ਦਾ ਪਸਾਰਾ ਹੈ।
ਘਟ ਘਟ ਵਾਸੀ ਅੰਤਰ ਜਾਮੀ।
ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਘਟ ਘਟ ਦੇ ਵਿੱਚ ਵਸ ਰਿਹਾ ਹੈ, ਜਿਹੜਾ ਸਾਰਿਆਂ ਦੇ ਹਿਰਦੇ ਨੂੰ ਜਾਣਨ ਵਾਲਾ ਹੈ।
ਸ੍ਰੀ ਗੁਰੂ ਵਾਚ
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਥਨ ਕਰਦੇ ਹਨ।
ਸੁਣੋ ਸਿੱਖ ਭਾਈ ਨੰਦ ਲਾਲ।
ਭਾਈ ਨੰਦ ਲਾਲ ਜੀ ਸੁਣਨਾ ਕਰੋ,
ਤੁਮਹਿ ਹਮਾਰੇ ਬਚਨ ਰਸਾਲ।
ਤੁਹਾਨੂੰ ਸਾਡੇ ਬਚਨ ਰਸਾਲ ਬਹੁਤੇ ਬਚਨ ਹਨ।
ਗੁਰਮੁਖ ਸਰਗੁਣ ਰੂਪ ਸੁਜਾਨ।
ਕਹਿੰਦੇ ਗੁਰਮੁਖ ਜਿਹੜਾ ਸਾਡਾ ਸਰਗੁਣ ਰੂਪ ਹੈ, ਸੁਜਾਨ ਭਾਵ ਸਿਆਣਾ ਹੈ।
ਪ੍ਰਥਮ ਸੇਵ ਗੁਰ ਹਿਤ ਚਿਤ ਕਾਨ।
ਪ੍ਰਥਮ ਸੇਵ ਗੁਰ ਹਿਤ ਚਿਤ ਕਾਨ, ਜਿਨ੍ਹਾਂ ਦਾ ਪ੍ਰਥਮ ਜਿਨ੍ਹਾਂ ਦੀ ਸੇਵਾ ਕਰਨੀ ਹੈ ਹਿਤ ਚਿਤ ਠਾਣ ਕਰਕੇ।
ਗੁਰ ਸਿੱਖ ਸੇਵ ਸ਼ਬਦ ਜੋਗ ਹੋ।
ਜਿਹੜਾ ਕਹਿੰਦੇ ਗੁਰ ਸਿੱਖ, ਗੁਰੂ ਸਿੱਖ, ਗੁਰੂ ਦਾ ਸਿੱਖ ਜਿਹੜਾ ਗੁਰੂ ਦੇ ਸ਼ਬਦ ਦੀ ਸੇਵਾ ਕਰਦਾ ਹੈ।
ਸ਼ਬਦ ਸਰੂਪ ਸੋ ਇਹ ਬਿਦ ਲਹੋ।
ਕਹਿੰਦੇ ਗੁਰੂ ਦਾ ਸ਼ਬਦ ਜਿਹੜਾ ਸਰੂਪ ਹੈ ਉਸ ਨੂੰ ਇਸ ਵਿਧ ਭਾਵ ਇਸ ਤਰੀਕੇ ਦੇ ਨਾਲ ਜਾਣਨਾ ਕਰੋ।
ਸ਼ਬਦ ਸਰੂਪ ਵਾਕ ਜੋ ਤਾਰੇ।
ਜਿਹੜਾ ਕਹਿੰਦੇ ਵੇਖੋ ਸਤਿਗੁਰੂ ਜੀ ਨਿਰਗੁਣ ਸਰੂਪ ਦੱਸ ਰਹੇ ਨੇ, ਕਹਿੰਦੇ ਇਹ ਜਿਹੜਾ ਸ਼ਬਦ ਸਰੂਪ ਹੈ ਨਾ, ਜਿਹੜੇ ਸਾਡੇ ਰੂਪ ਨੇ, ਜਦੋਂ ਇਹ ਵਾਕ ਦਾ ਰੂਪ ਧਾਰਨਗੇ, ਭਾਵ ਜਦੋਂ ਸਾਡੇ ਜੀਵਨ ਦੇ ਲਾਗੂ ਹੋ ਜਾਣਗੇ, ਉਹ ਜਿਹੜਾ ਸਾਡਾ ਰੂਪ ਹੈ
ਤਿਸ ਤੇ ਲਖੀਏ ਅਪਰ ਅਪਾਰੇ।
ਉਹਨੂੰ ਕਹਿੰਦੇ ਤੁਸੀਂ ਅਪਲ ਅਪਾਰੇ ਜਾਣਨਾ ਕਰੋ, ਉਹਨੂੰ ਤੁਸੀਂ ਜਿਹੜਾ ਸਾਡਾ ਨਿਰਗੁਣ ਸਰੂਪ ਜਾਣਨਾ ਕਰੋ।
ਤੇ ਮੈਂ ਗੋਸ਼ਟ ਕਹੀ ਸੋ ਪਾਈ।
ਕਹਿੰਦੇ ਜਿਹੜੇ ਇਹ ਗੋਸ਼ਟ ਜਿਹੜੀ ਬਾਤ ਅਸੀਂ ਕਹਿਣਾ ਕੀਤੀ ਹੈ,
ਪੜੇ ਸੁਨੇ ਜੋ ਮਨ ਚਿਤ ਲਾਈ।
ਜਿਹੜਾ ਕਹਿੰਦੇ ਪੜ੍ਹੇਗਾ ਸੁਣੇਗਾ ਮਨ ਚਿੱਤ ਲਾ ਕਰਕੇ,
ਤਿਸ ਕੀ ਮਹਿਮਾ ਕਹੋ ਬਖਾਨ।
ਉਹਦੀ ਕਹਿੰਦੇ ਮਹਿਮਾ ਜਿਹੜੀ ਕਥਨ ਤੋਂ ਬਾਹਰ ਹੋ ਜਾਣੀ ਹੈ, ਕਹੀ ਨਹੀਂ ਜੇ ਜਾ ਸਕਦੀ।
ਜੋਤੀ ਜੋਤ ਮਿਲੈ ਮੋਹਿ ਆਨ।
ਉਹ ਸਿੱਖ ਜਿਹੜਾ ਇਸ ਸ਼ਬਦ ਨੂੰ ਕਮਾ ਲਵੇਗਾ, ਭਾਵ ਨਿਰਗੁਣ ਨੂੰ ਸਰਗੁਣ ਸਰੂਪ ਨੂੰ ਗੁਰੂ ਸਿੱਖ ਦੀ ਸੇਵਾ ਕਰੇਗਾ, ਕਹਿੰਦੇ ਉਹ ਜਿਹੜਾ ਕਥਨ ਤੋਂ ਰਹਿਤ ਹੋ ਜਾਵੇਗਾ ਤੇ ਉਹਦਾ ਮਿਲਾਪ ਕੀ ਹੋ ਜਾਵੇਗਾ, ਜਿਵੇਂ ਜੋਤੀ ਜੋਤ ਦੇ ਨਾਲ ਮਿਲ ਜਾਂਦੀ ਹੈ, ਜਿਵੇਂ ਉੱਠੀਆਂ ਹੋਈਆਂ ਛੱਲਾਂ ਪਾਣੀ ਦੇ ਵਿੱਚ ਆਣ ਕਰਕੇ ਮਿਲ ਜਾਂਦੀਆਂ ਨੇ, ਜਿਸ ਤਰ੍ਹਾਂ ਸੁੱਟੀ ਹੋਈ ਲੂਣ ਦੀ ਡਲੀ ਪਾਣੀ ਵਿੱਚ ਮਿਲ ਜਾਂਦੀ ਹੈ, ਉਸ ਪ੍ਰਕਾਰ ਕਹਿੰਦੇ ਜੋਤੀ ਜੋਤ ਮਿਲੈ ਮੋਹਿ ਆਣ। ਉਹ ਕਹਿੰਦੇ ਉਹ ਸਿੱਖ ਦਾ ਕੀ ਹੋਵੇਗਾ, ਉਹ ਹੋਵੇਗਾ ਕਿ ਮੇਰੇ ਨਾਲ ਆਣ ਕਰਕੇ ਮਿਲ ਜਾਵੇਗਾ, ਸਾਡਾ ਹੀ ਰੂਪ ਹੋ ਜਾਵੇਗਾ।
ਸੰਮਤ 17 ਸਹਸ ਸੋ 52।
ਕਹਿੰਦੇ ਉਹ ਤਰੀਕ ਦੱਸ ਰਹੇ ਨੇ ਕਦੋਂ ਸਤਿਗੁਰਾਂ ਨੇ ਰਹਿਤਨਾਮਾ ਦੱਸਿਆ, ਸੰਮਤ 17 ਭਾਵ 1752 ਜਿਹੜੀ ਸੰਮਤ ਹੈ।
ਮੱਗਰ ਨੌਮੀ ਸੁਖ ਦਾਵਨ।
ਸੁਖ ਦਾਵਨ ਜਿਹੜੀ ਨੌਵੀਂ ਮੱਗਰ ਹੈ।
ਸੁਰ ਗੁਰ ਵਾਹ ਸ਼ਤਦਰੂ ਤੀਰ।
ਉਹ ਸਤਿਗੁਰੂ ਜੀ ਦੱਸ ਰਹੇ ਨੇ, ਸਤਿਗੁਰੂ ਜੀ ਕਹਿੰਦੇ ਜਿਹੜੇ ਦੇਵਤਿਆਂ ਦੇ ਜਿਹੜੇ ਪਤੀ ਹਨ, ਦੇਵਤਿਆਂ ਦੇ ਜਿਹੜੇ ਉਹ ਹਨ,
ਬਚਨ ਕਹੇ ਨੰਦ ਲਾਲ ਸੋ ਬੀਰ।
ਉਹ ਬਚਨ ਕਹੇ ਨੇ ਨੰਦ ਲਾਲ, ਭਾਈ ਨੰਦ ਲਾਲ ਜੀ ਪ੍ਰਤੀ ਕਹੇ ਨੇ। ਸਤੁਦਰ ਦਾ ਭਾਵ ਹੁੰਦਾ ਜਿਹੜਾ ਇੱਕ ਦਰਿਆ ਨਿਕਲਦਾ ਹੈ ਬੜਾ ਤਕੜਾ, ਇਹਦੇ ਜਿਹੜੇ 100-900 ਮੀਲ ਜਿਹੜਾ ਇਸ ਦਾ ਖਿਲਾਰ ਹੈ। ਤੇ ਸਤਿਗੁਰੂ ਜੀ ਬਚਨ ਕਰ ਰਹੇ ਨੇ ਭਾਈ ਨੰਦ ਲਾਲ ਸਾਹਿਬ ਜੀ ਨੂੰ, ਕਹਿੰਦੇ ਨੇ ਕਿ ਜਿਹੜਾ ਇਹ ਬਚਨ ਨੂੰ ਕਮਾਵੇਗਾ ਨਾ, ਉਹ ਸਾਡੇ ਵਿੱਚ ਆਣ ਕਰਕੇ ਮਿਲ ਜਾਵੇਗਾ। ਤੇ ਸਤਿਗੁਰੂ ਜੀ ਆਪਣਾ ਜਿਹੜਾ ਭਾਈ ਨੰਦ ਲਾਲ ਜੀ ਤੇ ਕਿਰਪਾ ਕਰ ਰਹੇ ਨੇ, ਉਹ ਰਹਿਤਨਾਮਾ ਜਿਹੜਾ ਲਿਖਿਆ ਹੈ 1752 ਸੰਮਤ ਨੂੰ, ਤੇ ਉਹ ਸਤਿਗੁਰੂ ਜੀ ਦੱਸ ਰਹੇ ਨੇ ਕਿ ਜਿਹੜਾ ਸਿੱਖ ਇਸ ਰਹਿਤ ਨੂੰ ਕਮਾਵੇਗਾ, ਰਹਿਤ ਦੇ ਵਿੱਚ ਪੂਰਨ ਹੋ ਜਾਵੇਗਾ, ਉਹ ਜਿਹੜਾ ਵੀਰ ਹੋਵੇਗਾ, ਭਾਵ ਸਾਡੇ ਨਾਲ ਮਿਲਣਾ ਉਸ ਦਾ ਹੋ ਜਾਵੇਗਾ।
ਦੋਹਰਾ। ਵਾਹਿਗੁਰੂ ਗੁਰ ਜਾਪਈ।
ਜਿਹੜਾ ਕਹਿੰਦੇ ਵਾਹਿਗੁਰੂ ਦਾ ਸਿਮਰਨ ਕਰਨਾ ਕਰੇਗਾ,
ਵਾਹਿਗੁਰੂ ਕਰ ਧਿਆਨ।
ਜਿਹੜਾ ਧਿਆਨ ਆਪਣਾ ਵਾਹਿਗੁਰੂ ਦੇ ਨਾਲ ਜੋੜ ਲੈਂਦਾ ਹੈ,
ਮੁਕਤ ਲਾਭ ਮੋਹ ਹੋਏ ਹੈ।
ਉਹਨੂੰ ਕੀ ਹੋਵੇਗਾ? ਜਿਹੜਾ ਵਾਹਿਗੁਰੂ ਦੇ ਮੰਤਰ ਨੂੰ ਕਮਾ ਲਵੇਗਾ, ਕਹਿੰਦੇ ਮੁਕਤੀ ਦਾ ਲਾਭ ਮਿਲੇਗਾ, ਐਸਾ ਲਾਭ ਮਿਲੇਗਾ ਜਿਹਨੂੰ ਮੁਕਤੀ ਮਿਲ ਜਾਵੇਗੀ, ਭਾਵ ਉਸ ਦਾ ਜਨਮ ਮਰਨ ਕੱਟਿਆ ਜਾਵੇਗਾ।
ਗੁਰ ਸਿੱਖ ਰਿੱਧ ਮਹਿਮਾਨ।
ਕਹਿੰਦੇ ਇਹ ਗੱਲ ਗੁਰਸਿੱਖ ਆਪਣੇ ਹਿਰਦੇ ਦੇ ਵਿੱਚ ਮੰਨ ਲੈਣ। ਭਾਈ ਨੰਦ ਲਾਲ ਸਾਹਿਬ ਜੀ ਨੂੰ ਰਹਿਤਨਾਮਾ ਦੱਸਿਆ ਹੈ, ਭਾਈ ਨੰਦ ਲਾਲ ਸਾਹਿਬ ਜੀ ਨੇ ਕਲਮਬੰਦ ਕੀਤਾ ਜੋ ਸਾਡੇ ਸਿੱਖਾਂ ਦੇ ਵਿੱਚ ਪਹੁੰਚਿਆ। ਸਤਿਗੁਰਾਂ ਦੀ ਅਪਾਰ ਮਿਹਰ ਰਹਿਮਤ ਸਦਕਾ ਜਿਹੜਾ ਇਹ ਸੁਭਾਗਾ ਸਮਾਂ ਬਣਿਆ ਕਿ ਜਿਹੜੇ ਸਾਡੇ ਇਤਿਹਾਸਿਕ ਰਹਿਤਨਾਮੇ ਨੇ ਜੋ ਗੁਰਸਿੱਖਾਂ ਵੱਲੋਂ ਲਿਖੇ ਹੋਏ ਨੇ, ਸਾਨੂੰ ਵਾਚਣ ਦਾ ਸਮਾਂ ਮਿਲਿਆ ਹੈ। ਤੇ ਇਹ ਰਹਿਤਨਾਮਾ ਸੀ ਭਾਈ ਨੰਦ ਲਾਲ ਸਾਹਿਬ ਜੀ ਦਾ, ਜਿਹੜਾ ਭਾਈ ਨੰਦ ਲਾਲ ਸਾਹਿਬ ਜੀ ਨੇ ਕਲਮਬੰਦ ਕੀਤਾ, ਜੋ ਸਤਿਗੁਰਾਂ ਨੇ ਸਾਨੂੰ ਉਹ ਅਪਾਰ ਰੂਪ ਬਖਸ਼ਿਸ਼ ਕੀਤਾ ਹੈ ਗੁਰਸਿੱਖ ਦਾ ਕਿ ਕਿਸ ਤਰ੍ਹਾਂ ਨਿਰਗੁਣ ਸਰੂਪ ਹੈ, ਸਰਗੁਣ ਸਰੂਪ ਹੈ। ਤੇ ਇਸੇ ਪ੍ਰਕਾਰ ਹੁਣ ਸਤਿਗੁਰੂ ਜੀ ਸਾਡੇ ਤੇ ਮਿਹਰਾਮਤ ਬਖਸ਼ਿਸ਼ ਕਰਨ। ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਨੇ, ਸਤਿਗੁਰੂ ਬਖਸ਼ਣਹਾਰ ਪਿਤਾ ਹੈ, ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ। ਅਗਲੇ ਦੀਵਾਨਾਂ ਦੇ ਵਿੱਚ ਜੋ ਭਾਈ ਨੰਦ ਲਾਲ ਸਾਹਿਬ ਜੀ ਨੇ ਤਨਖਾਹਨਾਮਾ ਲਿਖਿਆ ਹੈ, ਆਪਾਂ ਉਸ ਦੀ ਕਥਾ ਜਿਹੜੀ ਕਥਾ ਵਿਚਾਰ ਕਰਾਂਗੇ। ਸਤਿਗੁਰ ਆਪ ਸੇਵਾ ਬਖਸ਼ਿਸ਼ ਕਰਦੇ ਰਹਿਣ, ਸਾਡੇ ਪਾਸੋਂ ਸੇਵਾ ਲੈਂਦੇ ਰਹਿਣ। ਅਖੀਰ ਤੇ ਅਖੀਰਲੀਆਂ ਤੁਕਾਂ ਦਾ ਦੁਹਰਾਓ ਕਰਕੇ ਦਿੱਤੇ ਹੋਏ ਸਮੇਂ ਦੀ ਸੰਪੂਰਨਤਾ ਹੈ ਜੀ।
ਵਾਹਿਗੁਰੂ ਗੁਰ ਜਾਪਈ, ਵਾਹਿਗੁਰੂ ਕਰ ਧਿਆਨ, ਮੁਕਤ ਲਾਭ ਮੋਹ ਹੋਏ ਹੈ।
ਗੁਰ ਸਿੱਖ ਰਿੱਧ ਮਹਿਮਾਨ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।